ਨੱਬੇ ਸਾਲ ਦੀ ਉਮਰ ਵਿੱਚ ਇੱਕ ਬਾਬੇ ਵੱਲੋਂ ਕੁੜੀ ਨਾਲ ਵਿਆਹ ਕਰਵਾਉਣ ਦੀ ਖਬਰ ਸਾਹਮਣੇ ਆ ਰਹੀ ਹੈ। ਇੰਨਾ ਹੀ ਨਹੀਂ, ਵਿਆਹ ਦੌਰਾਨ ਬਾਬੇ ਵੱਲੋਂ ਲਾੜੀ ਨੂੰ ਇੱਕ ਕਿੱਲੋ ਸੋਨੇ ਦੇ ਗਹਿਣੇ ਵੀ ਤੋਹਫੇ ਵਜੋਂ ਦਿੱਤੇ ਗਏ। ਜੀ ਹਾਂ, ਇਹ ਬਿਲਕੁਲ ਸੱਚ ਹੈ। ਦਰਅਸਲ ਪਾਕਿਸਤਾਨ ਦੇ ਖੈਬਰ ਪਖਤੂਨਖਵਾ ਸੂਬੇ ਦੇ ਦੁਰੇਸਤ ਇਲਾਕੇ ਸ਼ਿਗਲਾ ਜ਼ਿਲ੍ਹੇ ਵਿੱਚ ਇੱਕ ਅਜਿਹੇ ਵਿਆਹ ਦੀ ਰਸਮ ਹੋਈ, ਜਿਸ ਨੇ ਲੋਕਾਂ ਦੇ ਮਨਾਂ ਵਿੱਚ ਇੱਜ਼ਤ, ਪਿਆਰ ਅਤੇ ਪਰਿਵਾਰਕ ਮੁੱਲਾਂ ਨੂੰ ਲੈ ਕੇ ਨਵੀਂ ਚਰਚਾ ਛੇੜ ਦਿੱਤੀ ਹੈ। ਨੱਬੇ ਸਾਲ ਦੇ ਮੌਲਵੀ ਸੈਫੁੱਲਾਹ ਦੇ ਦੂਜਾ ਵਿਆਹ ਕੀਤਾ। ਸੈਫੁੱਲਾਹ ਨੂੰ ਵਿਆਹ ਲਈ ਰਾਜੀ ਵੀ ਉਸਦੇ ਚਾਰ ਪੁੱਤਰਾਂ ਵੱਲੋਂ ਕੀਤਾ ਗਿਆ। ਇਹ ਵਿਆਹ ਨਾ ਸਿਰਫ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਸ਼ੁਰੂਆਤ ਬਣਿਆ, ਸਗੋਂ ਸਮਾਜ ਲਈ ਵੀ ਇੱਕ ਨਵਾਂ ਸੰਦੇਸ਼ ਬਣ ਕੇ ਉੱਭਰਿਆ। ਮੌਲਵੀ ਸੈਫੁੱਲਾਹ ਦੀ ਪਹਿਲੀ ਪਤਨੀ ਦੇ ਦੇਹਾਂਤ ਤੋਂ ਬਾਅਦ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੇ ਸਨ। ਉਹਨਾਂ ਦੇ ਬੇਟਿਆਂ ਨੂੰ ਪਤ ਪਿਤਾ ਦੇ ਇਕਾਂਤ ਨੂੰ ਸਮਝਿਆ ਤੇ ਇੱਕ ਫੈਸਲਾ ਲਿਆ ਕਿ ਉਹ ਉਹਨਾਂ ਦਾ ਦੁਬਾਰਾ ਵਿਆਹ ਕਰਵਾਉਣਗੇ। ਬੇਟੇ ਕਾਫੀ ਸਮੇਂ ਤੋਂ ਉਹਨਾਂ ਲਈ ਇੱਕ ਉਚਿਤ ਜੀਵਨ ਸਾਥੀ ਦੀ ਖੋਜ ਕਰ ਰਹੇ ਸਨ। ਜਦ ਇੱਕ ਦਿਨ ਉਹਨਾਂ ਨੂੰ ਮਨਚਾਹੀ ਦੁਲਹਨ ਮਿਲੀ ਤਾਂ ਉਹਨਾਂ ਨੇ ਪਰਿਵਾਰਕ ਸਹਿਮਤੀ ਨਾਲ ਸ਼ਾਨੋ ਸ਼ੌਕਤ ਨਾਲ ਸੈਫੁੱਲਾਹ ਦਾ ਵਿਆਹ ਕਰਵਾ ਦਿੱਤਾ। ਇਹ ਵਿਆਹ ਸਧਾਰਨ ਨਹੀਂ ਸੀ। ਨਿਕਾਹ ਦੀ ਰਸਮ ਮੌਲਵੀ ਸੈਫੁੱਲਾਹ ਦੇ ਬੇਟਿਆਂ, ਪੋਤਿਆਂ, ਰਿਸ਼ਤੇਦਾਰਾਂ ਅਤੇ ਪਿੰਡ ਦੇ ਲੋਕਾਂ ਦੀ ਮੌਜੂਦਗੀ ਵਿੱਚ ਹੋਈ। ਹਰ ਕੋਈ ਇਹਨਾਂ ਪਲਾਂ ਨੂੰ ਆਪਣੇ ਕੈਮਰੇ 'ਚ ਕੈਦ ਕਰਨਾ ਚਾਹੁੰਦਾ ਸੀ। ਲੋਕ ਖੁਸ਼ੀ-ਖੁਸ਼ੀ ਵਿਆਹ ਦੀਆਂ ਰਸਮਾਂ ਵਿੱਚ ਸ਼ਾਮਲ ਹੋਏ। ਮੌਲਵੀ ਸੈਫੁੱਲਾਹ ਨੇ ਆਪਣੇ ਵਿਆਹ ਦੀ ਰਸਮ ਦੌਰਾਨ ਲਾੜੀ ਨੂੰ ਮਹਿਰ ਤੋਹਫੇ ਵਜੋਂ ਇੱਕ ਤੋਲਾ ਸੋਨਾ ਭੇਟ ਕੀਤਾ। ਇਹ ਮੋਹਲਤ ਨਾ ਸਿਰਫ ਰਵਾਇਤੀ ਸੀ, ਸਗੋਂ ਇੱਜ਼ਤ ਅਤੇ ਪਿਆਰ ਦੀ ਨਿਸ਼ਾਨੀ ਵੀ ਸੀ। ਲੋਕਾਂ ਨੇ ਉਹਨਾਂ ਦੀ ਤਾਰੀਫ ਕਰਦਿਆਂ ਕਿਹਾ ਕਿ ਉਮਰ ਭਾਵੇਂ ਵੱਧ ਜਾਵੇ, ਪਰ ਦਿਲ ਜੇ ਜਵਾਨ ਹੋਵੇ ਤਾਂ ਹਰ ਖੁਸ਼ੀ ਦੁਬਾਰਾ ਮਿਲ ਸਕਦੀ ਹੈ।